ਕਿਵੇਂ ਕੁੱਤੀ ਚੋਰਾਂ ਰਲੀ ਹੈ, ਕਿਵੇਂ ਸਾਰੇ ਰਲੇ ਹੋਏ ਨੇ। ਬਿਲਕੁਲ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਭਰਾਵੋ, ਬਿਲਕੁਲ ਇਹ ਸਰਕਾਰ ਮੁੱਕਰ ਚੁੱਕੀ ਹੈ, ਵਾਅਦਾ ਖਿਲਾਫੀ ਕਰ ਚੁੱਕੀ ਹੈ। ਇਹ ਉਹਨਾਂ ਦੀ ਪਿੱਠ ਤੇ ਆ ਕੇ ਖੜ ਗਏ ਡਾਈਂਗਾਂ ਵਾਲਿਆਂ ਦੇ ਵੀ ਇਹ ਬੰਦ ਨਹੀਂ ਹੋਣ ਦੇਣੀਆਂ ਜ਼ਹਿਰਾਂ, ਪੰਜਾਬ ਦੇ ਲੋਕ ਜਿਵੇਂ ਮਰਜ਼ੀ ਮਾਰ ਦਿਓ। ਇਹ ਸਾਫ਼ ਹੋ ਚੁੱਕੀ ਹੈ ਗੱਲ ਅੱਜ। ਇਸ ਕਰਕੇ ਅਸੀਂ ਅੱਜ ਉਡੀਕ ਉਡੀਕ ਕੇ, ਉਡੀਕ ਉਡੀਕ ਕੇ ਅੱਜ 10-11 ਦਿਨਾਂ ਬਾਅਦ ਆਪਣੀ ਗੱਲਬਾਤ ਤੁਹਾਡੇ ਕੋਲੇ ਆ ਕੇ ਰੱਖੀ ਹੈ ਵੀ ਸਰਕਾਰ ਭਗਵੰਤ ਮਾਨ ਇਹ ਹੁਣ ਇਹ ਪਾਣੀਆਂ ਦਾ ਰਾਖਾ ਅਖਵਾਉਂਦਾ ਸੀ, ਇਹ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਅਖਵਾਉਂਦਾ ਸੀ। ਇਹ ਪੰਜਾਬ ਦਾ ਪੁੱਤ ਨਹੀਂ, ਇਹ ਪੰਜਾਬ ਦਾ ਐ ਮੰਨ ਲਓ ਕਿ ਕਾਤਲ
ਕਾਲੇ ਪਾਣੀਆਂ ਦਾ ਰਾਖਾ।
ਕਾਲੇ ਪਾਣੀਆਂ ਦਾ ਰਾਖਾ ਬੰਦਾ ਇਹ ਭਗਵੰਤ ਮਾਨ, ਕਾਲੇ ਪਾਣੀਆਂ ਦਾ ਰਾਖਾ ਬੰਦਾ, ਜਿਹੜਾ ਸ਼ਰੇਆਮ ਡਾਈਂਗਾਂ ਦੇ ਹੋਵੇ ਜਾਂ ਇਲੈਕਟ੍ਰੋਪਲੇਟਿੰਗ ਹੋਵੇ ਜਾਂ ਡੈਰੀਆਂ ਹੋਣ ਜਾਂ ਜਿੰਨਾ ਸੀਵਰੇਜ ਦਾ ਗੰਦ ਪੈਂਦਾ, ਉਹਨਾਂ ਦੇ ਭਰਾਵੋ ਹੱਕ 'ਚ ਆ ਕੇ ਖੜ ਗਿਆ। ਸਾਫ਼ ਤੌਰ ਤੇ ਇੱਥੋਂ ਜਿਹੜਾ 3 ਤਰੀਕ ਦਾ ਵੱਡਾ ਰੋਹ ਬਣਿਆ, ਇਕੱਠ ਹੋਇਆ, ਉੱਥੇ ਗੱਲਾਂ ਕਰਕੇ ਗਿਆ, ਪ੍ਰਸ਼ਾਸਨ ਆਇਆ, ਏਡੀਸੀ। ਹੁਣ ਏਡੀਸੀ ਆਪ ਤਾਂ ਆ ਨਹੀਂ ਗਿਆ। ਏਡੀਸੀ ਇੱਕ ਅਥਾਰਟੀ ਹੈ, ਇੱਕ ਪਾਵਰ ਹੈ, ਇੱਕ ਸਰਕਾਰ ਦਾ ਨੁਮਾਇੰਦਾ ਹੈ। ਜਦੋਂ ਸਾਡੇ ਨੁਮਾਇੰਦਿਆਂ ਨਾਲ ਗੱਲ ਕਰਨ ਆਏ ਏਡੀਸੀ, ਤਾਂ ਉਹਨਾਂ ਨੇ ਕਿਹਾ ਕਿ ਰੁਕੋ, ਮੈਨੂੰ ਉੱਪਰ ਗੱਲ ਕਰ ਲੈਣ ਦਿਓ। ਉੱਪਰ ਮੁੱਖ ਮੰਤਰੀ ਨਾਲ ਗੱਲ ਹੁੰਦੀ ਹੈ ਕਿ ਸੈਕਟਰੀ ਨਾਲ ਗੱਲ ਹੁੰਦੀ ਹੈ, ਕਿਹਦੇ ਨਾਲ ਗੱਲ ਕਰਕੇ ਭਰੋਸਾ ਦੇ ਕੇ ਗਿਆ?
ਉਹ ਲੂਪ 'ਚ ਲੈ ਕੇ ਗੱਲ ਕਰ ਰਹੇ ਸੀ।
ਸਾਰਿਆਂ ਨੂੰ ਭਰੋਸੇ 'ਚ ਲੈ ਕੇ ਉਹਨਾਂ ਨੇ ਗੱਲ ਕੀਤੀ ਵੀ ਅਸੀਂ ਆਹ 2 ਦਿਨਾਂ 'ਚ ਤੇ ਹਫ਼ਤੇ 'ਚ ਬੰਦ ਕਰ ਦਾਂਗੇ। ਅੱਜ ਤਰੀਕ ਹੋ ਗਈ 13, 10 ਦਿਨ ਲੰਘ ਗਏ ਭਰਾਵੋ, ਇਹਨਾਂ ਨੇ ਕੁਝ ਵੀ ਨਹੀਂ ਕੀਤਾ ਉਲਟਾ ਕੇ। ਸਭ ਤੋਂ ਹੈਰਾਨੀਜਨਕ ਗੱਲ ਇਹ ਆ, ਜਦੋਂ 3 ਤਰੀਕ ਨੂੰ ਇੱਥੇ ਵੱਡਾ ਇਕੱਠ ਹੁੰਦਾ, ਲੋਕ ਆਉਂਦੇ ਆ, ਛਾਉਣੀ ਬਣਾਤਾ ਸਾਰਾ ਲੁਧਿਆਣਾ, ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੰਦੇ ਘੇਰੇ ਗਏ, ਕੁੱਟੇ ਗਏ, ਇੱਕ 70 ਸਾਲ ਦੀ ਬੇਬੇ ਕੁੱਟੀ ਜਾਂਦੀ ਆ। ਤੇ ਇਧਰ ਮਾਹੌਲ ਬਣਾਇਆ ਜਾਂਦਾ ਕਿ ਪੰਜਾਬੀ ਬਨਾਮ ਪ੍ਰਵਾਸੀ ਬਣਾ ਦਿਓ ਜੀ, ਉਹਨਾਂ ਨੂੰ ਪੁਲਿਸ ਸੁਰੱਖਿਆ ਦੇ ਕੇ ਸਟੇਜਾਂ ਲਵਾ ਕੇ ਸਾਰਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਡਾਈਂਗਾਂ ਵਾਲਿਆਂ ਵੱਲੋਂ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ। ਜ਼ਹਿਰਾਂ ਪਾ ਕੇ ਕਾਰਖਾਨੇ ਨਹੀਂ, ਇਹ ਕਤਲਖਾਨੇ ਆ ਜਿਹੜੇ 40 ਸਾਲ ਤੋਂ ਸਾਡੇ ਪੰਜਾਬ ਤੇ ਨਾਲ ਰਾਜਸਥਾਨ ਦੇ 8 ਜ਼ਿਲ੍ਹਿਆਂ ਦੇ ਲੋਕਾਂ ਦੇ ਲਗਾਤਾਰ ਕਤਲ ਕਰ ਰਹੇ ਨੇ, ਸਾਡੇ ਬੱਚੇ ਮਾਰ ਰਹੇ ਨੇ ਕੁੱਖਾਂ ਦੇ ਵਿੱਚ, ਜਾਂ ਛੋਟੇ ਛੋਟੇ ਜੰਮੇ ਹੋਏ ਜਵਾਕ ਸਾਡੇ ਮਾਰ ਰਹੇ ਨੇ। ਉਹ ਕਤਲਖਾਨੇ ਜਿਹੜੇ ਸ਼ਰੇਆਮ ਧਮਕਾ ਰਹੇ ਆ ਖੜ ਕੇ ਸਟੇਜਾਂ ਤੇ ਵੀ ਆਓ, ਕਿਹੜਾ ਰੋਕੂਗਾ, ਅਸੀਂ ਨਹੀਂ ਬੰਦ ਕਰਦੇ। ਨਾਲ ਸਰਕਾਰ ਪੂਰਨ ਤੌਰ ਤੇ ਭਰਾਵੋ ਖੜ ਗਈ ਹੈ। ਇਹ ਗੱਲ ਅੱਜ ਤੁਹਾਡੇ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਨੂੰ, ਰਾਜਸਥਾਨ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹਨਾਂ ਨੇ 2 ਦਿਨ ਦਾ ਸਮਾਂ ਲਿਆ ਸੀ, ਭਾਦਰਕੇ ਵਾਲਾ ਬੰਦ ਕਰਾਂਗੇ। ਹਫ਼ਤੇ ਦਾ ਸਮਾਂ ਲਿਆ ਸੀਗਾ ਸਰਕਾਰ ਵੱਲੋਂ, ਇਹ ਸਰਕਾਰ ਦਾ ਨੁਮਾਇੰਦਾ ਬਣ ਕੇ ਆਇਆ ਸੀ ਵੀ ਅਸੀਂ ਇੱਕ ਹਫ਼ਤੇ 'ਚ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਜਿਹੜਾ ਆਪਣਾ ਤਾਜਪੁਰ ਵਾਲਾ ਤੇ ਜਿਹੜਾ ਫੋਕਲ ਪੁਆਇੰਟ ਵਾਲਾ ਅਸੀਂ ਬੰਦ ਕਰ ਦਿਆਂਗੇ। ਦੇਖੋ ਸਭ ਤੋਂ ਕਿਵੇਂ ਖੜਦੇ ਆ ਸਰਕਾਰ ਨਾਲ। ਜਿਹੜਾ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਹੈ, ਇਹਨਾਂ 2 ਦਿਨਾਂ ਦੇ ਵਿੱਚ ਚਿੱਠੀ ਕੱਢਦਾ। ਕਿਹਨੂੰ ਕੱਢਦਾ? ਬਹਾਦਰਕੇ ਵਾਲਿਆਂ ਨੂੰ, ਵੀ ਤੁਸੀਂ ਐਂ ਕਰੋ, ਅਸੀਂ ਤੁਹਾਡੇ ਨਾਲ ਆ, ਤੁਸੀਂ ਆਹ ਇਹਨਾਂ ਵਾਂਗੂ ਕੋਈ ਕਾਰਵਾਈ ਕਰ ਲਓ ਤੇ ਤੁਹਾਨੂੰ ਸਟੇ ਮਿਲ ਜੇ ਤੇ ਓਨੇ ਦਿਨ ਅਸੀਂ ਆਪਣੀ ਕਾਰਵਾਈ ਰੋਕ ਦਿੰਦੇ ਆ। ਸਾਫ਼ ਲਫ਼ਜ਼ਾਂ 'ਚ ਮੈਂ ਸਮਝਾਉਣਾ, ਇਹ ਚਿੱਠੀ ਉਹ ਹੈਗੀ ਹੈ ਜਿਹੜੀ ਚਿੱਠੀ ਪੰਜਾਬ ਪ੍ਰਦੂਸ਼ਣ ਬੋਰਡ ਵਾਲੇ ਬਹਾਦਰਕੇ ਵਾਲਿਆਂ ਨੂੰ ਕੱਢ ਰਹੇ ਨੇ। ਤੇ ਇਹ ਗੱਲ ਸਾਫ਼ ਹੋ ਗਈ ਜਦੋਂ ਸਾਡੀ ਸਮੁੱਚੀ ਟੀਮ, ਜਸਕੀਰਤ ਜੀ ਬੈਠੇ ਆ, ਡਾਕਟਰ ਜੀ, ਕਪਿਲ ਅਰੋੜਾ ਜੀ ਬੈਠੇ ਆ, ਜਦੋਂ ਇਹ ਐਨਜੀਟੀ ਦੇ ਵਿੱਚ ਤਰੀਕ ਹੁੰਦੀ ਹੈ, ਹੀਅਰਿੰਗ ਹੁੰਦੀ ਹੈ, ਸੁਣਵਾਈ ਹੁੰਦੀ ਹੈ, ਉੱਥੇ ਜਾਂਦੇ, ਉੱਥੇ ਗੱਲ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਵੀ ਆਹ ਦੇਖੋ ਪੰਜਾਬ ਪ੍ਰਦੂਸ਼ਣ ਬੋਰਡ ਉਹਨਾਂ ਨੂੰ ਇਹ ਕਹਿ ਰਿਹਾ ਵੀ ਅਸੀਂ ਕੋਈ ਗੱਲ ਨਹੀਂ, ਅਸੀਂ ਥੋੜ੍ਹਾ ਡਿਲੇ ਕਰ ਦਿੰਦੇ ਹਾਂ, ਤੁਸੀਂ ਇਹ ਤੇ ਸਟੇ ਲੈ ਲਓ ਤਾਂ ਕਿ ਤੁਹਾਨੂੰ ਵੀ ਸੌਖਾ ਹੋ ਜੇ ਤੇ ਸਾਨੂੰ ਬੰਦ ਕਰਨ ਦੀ ਨੌਬਤ ਨਾ ਆਵੇ। ਦੇਖੋ ਕਿਵੇਂ ਕੁੱਤੀ ਚੋਰਾਂ ਰਲੀ ਹੈ, ਕਿਵੇਂ ਸਾਰੇ ਰਲੇ ਹੋਏ ਨੇ।
ਬਿਲਕੁਲ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਭਰਾਵੋ, ਬਿਲਕੁਲ ਇਹ ਸਰਕਾਰ ਮੁੱਕਰ ਚੁੱਕੀ ਹੈ, ਵਾਅਦਾ ਖਿਲਾਫੀ ਕਰ ਚੁੱਕੀ ਹੈ। ਇਹ ਉਹਨਾਂ ਦੀ ਪਿੱਠ ਤੇ ਆ ਕੇ ਖੜ ਗਏ ਡਾਈਂਗਾਂ ਵਾਲਿਆਂ ਦੇ ਵੀ ਇਹ ਬੰਦ ਨਹੀਂ ਹੋਣ ਦੇਣੀਆਂ ਜ਼ਹਿਰਾਂ, ਪੰਜਾਬ ਦੇ ਲੋਕ ਜਿਵੇਂ ਮਰਜ਼ੀ ਮਾਰ ਦਿਓ। ਇਹ ਸਾਫ਼ ਹੋ ਚੁੱਕੀ ਹੈ ਗੱਲ ਅੱਜ। ਇਸ ਕਰਕੇ ਅਸੀਂ ਅੱਜ ਡੀਕ ਡੀਕ ਕੇ, ਡੀਕ ਡੀਕ ਕੇ ਅੱਜ 10-11 ਦਿਨਾਂ ਬਾਅਦ ਆਪਣੀ ਗੱਲਬਾਤ ਤੁਹਾਡੇ ਕੋਲੇ ਆ ਕੇ ਰੱਖੀ ਹੈ ਵੀ ਸਰਕਾਰ ਭਗਵੰਤ ਮਾਨ ਇਹ ਹੁਣ ਇਹ ਪਾਣੀਆਂ ਦਾ ਰਾਖਾ ਅਖਵਾਉਂਦਾ ਸੀ, ਇਹ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਅਖਵਾਉਂਦਾ ਸੀ। ਇਹ ਪੰਜਾਬ ਦਾ ਪੁੱਤ ਨਹੀਂ, ਇਹ ਪੰਜਾਬ ਦਾ ਐ ਮੰਨ ਲਓ ਕਿ ਕਾਤਲ ਬੰਦਾ, ਕਾਲੇ ਪਾਣੀਆਂ ਦਾ ਰਾਖਾ ਬੰਦਾ ਇਹ ਭਗਵੰਤ ਮਾਨ, ਕਾਲੇ ਪਾਣੀਆਂ ਦਾ ਰਾਖਾ ਬੰਦਾ ਜਿਹੜਾ ਸ਼ਰੇਆਮ ਡੈਂਗਾਂ ਦੇ ਹੋਵੇ ਜਾਂ ਇਲੈਕਟ੍ਰੋਪਲੇਟਿੰਗ ਹੋਵੇ ਜਾਂ ਡੈਰੀਆਂ ਹੋਣ ਜਾਂ ਜਿੰਨਾ ਸੀਵਰੇਜ ਦਾ ਗੰਦ ਪੈਂਦਾ, ਉਹਨਾਂ ਦੇ ਭਰਾਵੋ ਹੱਕ ਚ ਆ ਕੇ ਖੜ ਗਿਆ।
ਕਾਲੇ ਪਾਣੀਆਂ ਦਾ ਰਾਖਾ,
ਸਾਫ਼ ਤੌਰ ਤੇ ਇੱਥੋਂ ਜਿਹੜਾ 3 ਤਰੀਕ ਦਾ ਵੱਡਾ ਰੋਹ ਬਣਿਆ, ਇਕੱਠ ਹੋਇਆ, ਉੱਥੇ ਗੱਲਾਂ ਕਰਕੇ ਗਿਆ, ਪ੍ਰਸ਼ਾਸਨ ਆਇਆ, ਏਡੀਸੀ। ਹੁਣ ਏਡੀਸੀ ਆਪ ਤਾਂ ਆ ਨਹੀਂ ਗਿਆ। ਏਡੀਸੀ ਇੱਕ ਅਥਾਰਟੀ ਹੈ, ਇੱਕ ਪਾਵਰ ਹੈ, ਇੱਕ ਸਰਕਾਰ ਦਾ ਨੁਮਾਇੰਦਾ ਹੈ। ਜਦੋਂ ਸਾਡੇ ਨੁਮਾਇੰਦਿਆਂ ਨਾਲ ਗੱਲ ਕਰਨ ਆਏ ਏਡੀਸੀ ਤਾਂ ਉਹਨਾਂ ਨੇ ਕਿਹਾ ਕਿ ਰੁਕੋ, ਮੈਨੂੰ ਉੱਪਰ ਗੱਲ ਕਰ ਲੈਣ ਦਿਓ। ਉੱਪਰ ਮੁੱਖ ਮੰਤਰੀ ਨਾਲ ਗੱਲ ਹੁੰਦੀ ਹੈ ਕਿ ਸੈਕਟਰੀ ਨਾਲ ਗੱਲ ਹੁੰਦੀ ਹੈ, ਕਿਹਦੇ ਨਾਲ ਗੱਲ ਕਰਕੇ ਭਰੋਸਾ ਦੇ ਕੇ ਗਿਆ?
ਉਹ ਲੂਪ 'ਚ ਲੈ ਕੇ ਗੱਲ ਕਰ ਰਹੇ ਸੀ।
ਸਾਰਿਆਂ ਨੂੰ ਭਰੋਸੇ 'ਚ ਲੈ ਕੇ ਉਹਨਾਂ ਨੇ ਗੱਲ ਕੀਤੀ ਵੀ ਅਸੀਂ ਆਹ 2 ਦਿਨਾਂ 'ਚ ਤੇ ਹਫ਼ਤੇ 'ਚ ਬੰਦ ਕਰ ਦਾਂਗੇ। ਅੱਜ ਤਰੀਕ ਹੋ ਗਈ 13, 10 ਦਿਨ ਲੰਘ ਗਏ ਭਰਾਵੋ, ਇਹਨਾਂ ਨੇ ਕੁਝ ਵੀ ਨਹੀਂ ਕੀਤਾ, ਉਲਟਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਜਿਵੇਂ ਬਾਈ ਅਮਿਤੋਜ ਨੇ ਕਿਹਾ, ਹੈਰਾਨੀਜਨਕ ਗੱਲ ਹੈ ਕਿ ਇੱਥੇ ਸਾਲਾਂ ਬੱਧੀ ਕੇਸ ਲਮਕਦੇ ਆ, ਇਨਸਾਫ ਮਿਲਦਿਆਂ ਨੂੰ 40 40 30 30 ਸਾਲ ਲੱਗ ਜਾਂਦੇ ਆ। ਪਰ ਪਹਿਲੀ ਵਾਰੀ ਹੋਇਆ ਕਿ ਐਨਜੀਟੀ ਨੇ ਜਿਹੜੀ 20 ਮਾਰਚ ਤਰੀਕ ਸੀਗੀ ਖਿੱਚ ਕੇ ਉਹ ਝਾੜਾਂ ਪਾਈਆਂ ਇੱਥੇ ਪੰਜਾਬ ਪ੍ਰਦੂਸ਼ਣ ਬੋਰਡ ਨੂੰ ਤੇ ਇਹਨਾਂ ਸਾਰਿਆਂ ਨੂੰ ਵੀ ਤੁਸੀਂ ਆਹ ਕੀ ਕਰ ਰਹੇ ਹੋ, ਤੁਸੀਂ ਇਹਦੀ ਗਲਤ ਧਾਰਨਾ ਪੈਦਾ ਕਰ ਰਹੇ ਹੋ, ਤੁਸੀਂ ਗਲਤ ਦਰਸਾ ਰਹੇ ਹੋ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਇਹਦਾ ਜੀ ਸਟੇ ਹੋਈ ਹੋਈ ਹੈ।
ਇੰਟਰਪ੍ਰੀਟੇਸ਼ਨ ਗੱਲ।
ਉਹਨਾਂ ਨੇ ਸਾਫ਼ ਤੌਰ ਤੇ ਐਨਜੀਟੀ ਨੇ ਕਿਹਾ, ਜੱਜ ਸਾਹਿਬ ਨੇ ਕਿਹਾ ਵੀ ਦਿਖਾਓ ਕਿੱਥੇ ਲਿਖਿਆ ਵੀ ਇਹ ਸਟੇ ਹੈ। ਇਹਨਾਂ ਨੂੰ ਕੋਈ ਗੱਲ ਨਹੀਂ ਆਈ। ਆਹ ਕੱਲਾ ਕੱਲਾ ਆਰਡਰ ਜੇ ਚਾਹੁੰਦੇ ਆ ਨਾ ਡੈਂਗਾਂ ਵਾਲੇ ਤੇ ਦੂਜੇ ਤੀਜੇ, ਇਹਨਾਂ ਦੇ ਸਾਹਮਣੇ ਆ ਸਿਰ ਤੋਂ ਮੇਜ਼ ਤੇ ਲਿਜਾ ਕੇ ਪੜ੍ਹਾ ਦਿਓ ਵੀ ਆਹ ਕੁਛ ਹੈ। ਤਾਂ ਉੱਥੇ ਇਹਨਾਂ ਨੂੰ ਝਾੜਾਂ ਪੈਣ ਤੋਂ ਬਾਅਦ ਹੁਣ ਗੱਲ ਇੱਥੇ ਖੜ ਗਈ ਭਰਾਵੋ ਆ ਕੇ, ਪੰਜਾਬ ਦੇ ਲੋਕਾਂ ਨੂੰ ਪੀਲਾ, ਰਾਜਸਥਾਨ ਦੇ ਲੋਕਾਂ ਨੂੰ ਪੀਲਾ, ਤੁਹਾਨੂੰ ਮਾਰਨਾ ਚਾਹੁੰਦੇ ਆ। ਸਿੱਧੀ ਸਾਫ਼ ਗੱਲ ਲਫ਼ਜ਼ਾਂ 'ਚ ਇਹ ਹੈ। ਅਸੀਂ ਬਾਰ-ਬਾਰ ਕਹਿੰਦੇ ਆ ਇਹ ਮਸਲੇ ਨੂੰ ਕਿਸੇ ਪਿੰਡ ਨਾਲ, ਕਿਸੇ ਸ਼ਹਿਰ ਨਾਲ, ਕਿਸੇ ਕਿਸਾਨ ਮਜ਼ਦੂਰ ਨਾਲ ਜੋੜ ਕੇ ਦੇਖੋ। ਮਸਲਾ ਇਨਸਾਨੀਅਤ ਦਾ, ਇਹ ਮਸਲਾ ਮਨੁੱਖਤਾ ਦਾ, ਹਰ ਇਨਸਾਨ ਪਾਣੀ ਪੀਂਦਾ। ਤੁਹਾਡਾ ਵੈਸੀ ਧਰਤੀ ਹੇਠਾਂ ਪਾਣੀ ਕਿੰਨੇ ਸਾਲ ਦਾ ਬਚਿਆ? 12-15 ਸਾਲ ਦੀ ਖੇਡ ਆ ਸਾਡੀ ਪਾਣੀ ਦੀ। 12-15 ਮੈਂ ਵੱਧ ਕਹਿ ਰਿਹਾ, ਦੋ ਦੋ ਟੋਟੇ ਪਏ ਆ ਕਿ ਮੋਟਰਾਂ 'ਚ। ਮੈਨੂੰ ਪਤਾ, ਮੈਂ ਕਿਸਾਨ ਆ ਤੇ ਮੈਂ ਖੇਤੀ ਕਰਦਾ। 20 ਫੁੱਟ ਪਾਣੀ ਮੇਰਾ ਪਿੰਡ ਨਹਿਰ ਤੇ ਥੱਲੇ ਗਿਆ 5 ਮਹੀਨਿਆਂ 'ਚ। ਸਾਡੇ ਕੋਲ 10-12 ਸਾਲ ਦਾ ਨਹੀਂ, ਸਾਡੇ ਕੋਲ 5-4 ਸਾਲ ਦਾ ਪਾਣੀ ਹੈ। ਇਸ ਲਈ ਲੜਾਈ ਬਹੁਤ ਵੱਡੀ ਆ, ਸਾਡੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ, ਸੱਭਿਅਤਾ ਨੂੰ ਬਚਾਉਣ ਦੀ ਲੜਾਈ ਹੈ। ਅਸੀਂ ਇਹ ਲੜਾਈ ਲੜਾਂਗੇ, ਆਖਰੀ ਸਾਹ ਤੱਕ ਲੜਾਂਗੇ। ਅਸੀਂ ਉਦੋਂ ਵੀ ਕਹਿਤਾ ਸੀ, ਅਸੀਂ ਪਹਿਲਾਂ ਵੀ ਕਹਿੰਦੇ ਆਏ ਹਾਂ, ਅਸੀਂ ਅੱਜ ਵੀ ਕਹਿੰਦੇ ਆ ਵੀ ਇਹ ਜ਼ਹਿਰਾਂ ਵੀ ਬੰਦ ਕਰਾਂਗੇ। ਇਹ ਭੁੱਲ ਜਾਓ, ਜਿਹੜਾ ਮਰਜ਼ੀ ਕੁਝ ਕਰ ਲੈਣ। ਇਹ ਉਦੋਂ ਵੀ ਚੈਲੰਜ ਕੀਤਾ ਸੀ, ਕੋਈ ਗੱਲ ਨਹੀਂ, ਫੜਿਆ ਗਿਆ, ਗੱਡੀਆਂ ਭੰਨੀਆਂ, ਬੰਦੇ ਘੇਰੇ, ਡਾਂਗਾਂ ਮਾਰੀਆਂ, ਬਹੁਤ ਕੁਝ ਕੀਤਾ ਇਹਨਾਂ ਨੇ ਇੱਥੇ। ਜੋ ਮਰਜ਼ੀ ਕਰੋ, ਪੰਜਾਬ ਦੇ ਲੋਕੋ ਤੁਹਾਡੇ ਚ ਆ ਰਹੇ ਆ, ਤੁਹਾਡੇ ਚ ਆ ਰਹੇ ਆ ਅਸੀਂ। ਆ ਸਿਰਫ ਤੇ ਸਿਰਫ ਇਸ ਕਰਕੇ ਅਸੀਂ ਰੁਕੇ ਹੋਏ ਆ ਕਿਉਂਕਿ ਸਾਡਾ ਇੱਕ ਮੋਰਚਾ ਉਧਰ ਭਖਿਆ ਹੋਇਆ।
ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਆ ਤੇ ਸਾਡੇ ਸ਼ੰਭੂ ਦੇ ਉੱਤੇ ਕਿਸਾਨ ਰੋਜ਼ ਕੁੱਟੇ ਜਾ ਰਹੇ ਆ, ਡਾਂਗਾਂ ਨਾਲ ਅੱਥਰੂ ਗੈਸ ਦੇ ਗੋਲੇ ਭਰਾਏ ਜਾ ਰਹੇ ਆ। ਅਸੀਂ ਸਿਰਫ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕੋਈ ਮੋਰਚਾ ਆਪਸ ਵਿੱਚ ਅੱਡੋ ਫਾਟੀ, ਕਈ ਮੋਰਚੇ ਖੁੱਲ੍ਹ ਜਾਣ ਤੇ ਉੱਥੇ ਫਿਰ ਲੋਕ ਅੱਡੋ ਫਾਟੀ ਵੰਡੇ ਜਾਂਦੇ ਆ। ਅਸੀਂ ਜਨਵਰੀ ਤੋਂ ਸ਼ੁਰੂ ਹੋ ਰਹੇ ਆ, ਪੂਰੇ ਪੰਜਾਬ ਦੇ ਹਰ ਜ਼ਿਲ੍ਹੇ 'ਚ ਆਵਾਂਗੇ, ਲੋਕਾਂ ਕੋਲੇ ਜਾਵਾਂਗੇ, ਆਹ ਪਾਣੀ ਦੀਆਂ ਬੋਤਲਾਂ ਲੈ ਕੇ, ਆਹ ਪਾਣੀ ਲੈ ਕੇ ਜਾਵਾਂਗੇ। ਸੋਨੂੰ ਮੈਂ ਇੱਕ ਅਪੀਲ ਕਰਦਾ ਵੀ ਜਿਹੜੇ ਡਾਈਂਗ ਵਾਲੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਇਹ ਬੰਦੇ ਜੀ ਝੂਠ ਮਾਰਦੇ ਆ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਨਾਲ ਹੀ ਬਾਂਹ ਫੜ ਲਿਆ ਕਰੋ ਤੇ ਆਓ ਜੀ ਆਪਾਂ ਚੱਲਦੇ ਆ, ਪਾਣੀ ਪੀਓ। ਅਸੀਂ ਇਹ ਚੈਲੰਜ ਕਰਦੇ ਆ, ਆਹ ਸਾਰੀ ਸਾਡੀ ਟੀਮ, ਅਸੀਂ ਇਹਨਾਂ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗਾਂਗੇ ਵੀ ਅਸੀਂ ਗਲਤ ਸੀ, ਤੁਸੀਂ ਸਹੀ ਸੀ। ਇਹ ਸਾਰਾ ਆਪਣਾ ਟੱਬਰ ਲਿਆ ਕੇ, ਜਿਹੜਾ ਪਾਣੀ ਕਹਿੰਦੇ ਸਾਫ਼ ਹੈ, ਸਾਰਾ ਟੱਬਰ ਲਿਆਉਣਾ ਉਹਦਾ, ਅਸੀਂ ਉੱਥੇ ਆ ਜਾਵਾਂਗੇ, ਵਿੱਚ ਮੀਡੀਆ ਆ ਜਾਊਗਾ। ਉਹ ਪਾਣੀ ਇਹਨਾਂ ਦੇ ਟੱਬਰ ਨੂੰ ਆਪਾਂ ਇੱਕ ਮਹੀਨਾ ਉੱਥੇ ਰਹਿਣਾ, ਇੱਕ ਮਹੀਨਾ ਇਹ ਪਾਣੀ ਪੀਣਗੇ, ਉਹ ਸਾਰਾ ਟੱਬਰ ਸਮੇਤ ਪੀਣਗੇ, ਜਿਹੜੇ ਪਾਣੀ ਨੂੰ ਪੀ ਕੇ 40 ਸਾਲ ਤੋਂ ਲੋਕ ਮਰ ਰਹੇ ਆ।